ਸਾਈਨ ਕਰਨੇ ਕਿ ਨਹੀਂ ਕਰਨੇ?
ਨਹੀਂ, ਮੈਂ ਸਾਈਨ ਨਹੀਂ ਕਰ ਸਕਦਾ।
ਬਸ ਠੀਕ ਆ, ਠੀਕ ਆ ਜੱਗੀ, ਮੈਂ ਹੁਣ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਕਦੇ ਨਹੀਂ ਆਉਂਦੀ ਤੇ ਇਹਦੀ ਵਜ੍ਹਾ ਸਿਰਫ ਆ ਤੇਰਾ ਬਾਪ ਹੈ। ਤੂੰ ਮੈਨੂੰ ਕਹਿੰਦਾ ਸੀ ਨਾ ਵੀ ਜਿਹੜੇ ਜਿਹੜੇ ਤੇਰੇ ਕਲੋਜ਼ ਹੁੰਦੇ ਨੇ, ਇਹਨਾਂ ਨੂੰ ਉਹਨਾਂ ਨੇ ਤੇਰੇ ਤੋਂ ਖੋ ਲਿਆ, ਤਾਂ ਅੱਜ ਮੈਂ ਜਿਹੜੀ ਤੇਰੀ ਜ਼ਿੰਦਗੀ ਤੋਂ ਜਾ ਰਹੀ ਹਾਂ ਨਾ, ਉਹਦੇ ਜ਼ਿੰਮੇਵਾਰ ਵੀ ਇਹੀ ਨੇ।
ਨਾ ਅਮਨ, ਨਾ ਜਾ ਤੂੰ।
ਅਮਨ, ਅਮਨ!
ਡੈਡੀ, ਕਰ ਦੋ ਨਾ ਸਾਈਨ, ਅਮਨ ਵਗ ਜੂਗੀ। ਡੈਡੀ, ਸਾਈਨ ਕਰ ਦੋ। ਡੈਡੀ, ਸਾਈਨ ਕਰ ਦੋ।
ਉਹ ਜੱਗੀ, ਮੈਂ ਕਿਵੇਂ ਸਾਈਨ ਕਰ ਦਿਆਂ ਯਾਰ? ਸੰਦੀਪ ਪੁੱਤ।
ਹਾਂਜੀ ਡੈਡ।
ਜਿੰਨੀ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਨਾ ਇਹਨੂੰ ਦੇਖ ਕੇ, ਸੱਚੀ ਮੈਨੂੰ ਕਦੇ ਨਹੀਂ ਜ਼ਿੰਦਗੀ 'ਚ ਹੋਈ। ਮੈਂ ਸੋਚ ਰਿਹਾ ਸੀ ਇਹਨਾਂ ਦੋਵਾਂ ਦਾ ਵਿਆਹ ਨਾ ਕਰ ਦਈਏ।
ਇਹ ਕੀ ਕਹਿ ਰਹੇ ਹੋ ਡੈਡ ਤੁਸੀਂ? ਇਹ ਤਾਂ ਮੈਨੂੰ ਆਪ ਕਮਲੀ ਲੱਗਦੀ ਐ। ਓਏ, ਆਪਣੇ ਜੱਗੀ ਨੂੰ ਕੀ ਠੀਕ ਕਰੂਗੀ ਇਹ? ਨਾਲੇ ਤੁਸੀਂ ਇਹਦਾ ਖਾਨਦਾਨ ਜਾਣਦੇ ਹੋ ਕਿ ਕਿੱਥੋਂ ਦੀ ਹੈਗੀ ਹੈ, ਕਿੱਥੋਂ ਦੀ ਨਹੀਂ? ਕਹਿੰਦੇ ਵਿਆਹ ਕਰ ਦਈਏ।
ਸੰਦੀਪ ਪੁੱਤ, ਮੈਂ ਜੋ ਵੀ ਫੈਸਲਾ ਕਰਿਆ ਨਾ, ਬਹੁਤ ਸੋਚ ਸਮਝ ਕੇ ਕਰਿਆ ਹੈ। ਨਾਲੇ ਮੈਂ ਤੈਨੂੰ ਹੁਣ ਸਾਰਾ ਕੁਝ ਦੱਸਣਾ ਚਾਹੁੰਦਾ ਵੀ ਮੈਂ ਇਸ ਕੁੜੀ ਨੂੰ ਕਿੱਥੋਂ, ਕਿਵੇਂ ਤੇ ਕਿਉਂ ਲੈ ਕੇ ਆਇਆ। ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਮੈਨੂੰ ਫੋਨ ਆਇਆ ਸੀ, ਗੱਡੀ 'ਚ ਲੈ ਕੇ ਆਇਆ ਮੈਂ ਇਹਨੂੰ। ਹੈਲੋ, ਹਾਂ ਹਾਂ, ਆ ਗਿਆ ਬਸ ਮੈਂ, 2 ਮਿੰਟ ਖੜਾਓ ਬਸ।
ਹਾਂਜੀ ਅੰਕਲ ਜੀ, ਦੱਸੋ ਕੀ ਗੱਲ ਕਰਨੀ ਸੀ ਤੁਸੀਂ?
ਬੇਟਾ, ਮੇਰਾ ਨਾ ਮੁੰਡਾ ਹੈ ਜੱਗੀ, ਬਸ ਉਹਦੇ ਲਈ ਤੇਰੀ ਲੋੜ ਸੀ।
ਲੋੜ ਸੀ? ਪਰ ਅੱਛਾ, ਛੋਟਾ ਹੋਊਗਾ।
ਨਹੀਂ ਨਹੀਂ, ਛੋਟਾ ਨਹੀਂ ਹੈ, ਬਸ ਤੂੰ ਐਂ ਸਮਝ ਲੈ ਵੀ ਦਿਮਾਗ ਤੋਂ ਛੋਟਾ ਹੈ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਮੇਰੇ ਨਾ ਗੱਲ ਨਹੀਂ ਸਮਝ ਆ ਰਹੀ, ਤੁਸੀਂ ਪਲੀਜ਼ ਮੈਨੂੰ ਕਲੀਅਰ ਦੱਸੋ।
ਬੇਟਾ, ਮੇਰਾ ਮੁੰਡਾ ਜੱਗੀ ਨਾ, ਛੋਟੇ ਹੁੰਦੇ ਦੀ ਉਹਦੀ ਮਾਂ ਮਰ ਗਈ ਸੀ।
ਅੱਛਾ।
ਤੇ ਜਦੋਂ ਉਹ ਜਵਾਨ ਹੋਇਆ, ਉਹਨੂੰ ਕਿਸੇ ਕੁੜੀ ਨਾਲ ਪਿਆਰ ਹੋ ਗਿਆ। ਉਹ ਕੁੜੀ ਉਹਦੇ ਵਾਸਤੇ ਸਹੀ ਨਹੀਂ ਸੀ ਤੇ ਮੈਨੂੰ ਉਹਨਾਂ ਦੋਵਾਂ ਦਾ ਰਿਸ਼ਤਾ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਮੈਂ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹਨਾਂ ਨੂੰ ਆਪਸ ਦੇ ਵਿੱਚ ਦੂਰ ਕਰਤਾ ਤੇ ਉਸ ਤੋਂ ਬਾਅਦ ਉਹ ਇੰਨਾ ਕੁ ਜ਼ਿਆਦਾ ਪਾਗਲ ਹੋ ਗਿਆ ਨਾ, ਤੇ ਸਾਡੇ ਤੋਂ ਸੰਭਾਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ। ਹੁਣ ਉਹਨੇ ਰੋਟੀ ਰੂਟੀ ਵੀ ਛੱਡ ਰੱਖੀ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ ਉਹਦਾ।
ਕੋਈ ਗੱਲ ਨਹੀਂ ਅੰਕਲ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਇੱਦਾਂ ਦੇ ਕੇਸ ਬਹੁਤ ਹੈਂਡਲ ਕਰੇ ਨੇ।
ਹਾਂ ਬੇਟਾ, ਮੈਨੂੰ ਉਮੀਦ ਹੈ। ਇਸੇ ਗੱਲ ਕਰਕੇ ਮੈਂ ਤੇਰੇ ਕੋਲ ਆਇਆ ਸੀ।
ਹੂੰ।
ਮੇਰੇ ਮੁੰਡੇ ਨੂੰ ਬਚਾ ਲੈ ਬੇਟਾ, ਮੈਂ ਤੇਰੇ ਅੱਗੇ ਹੱਥ ਜੋੜਦਾ।
ਨਾ ਨਾ ਅੰਕਲ ਜੀ, ਇੱਦਾਂ ਨਾ ਕਰੋ, ਤੁਸੀਂ ਪਲੀਜ਼ ਹੱਥ ਨਾ ਜੋੜੋ, ਕੋਈ ਗੱਲ ਨਹੀਂ।
ਤੂੰ ਜਿੰਨੇ ਪੈਸੇ ਕਹੇਂਗੀ, ਮੈਂ ਸਾਰੇ ਦੇਣ ਨੂੰ ਤਿਆਰ ਹਾਂ।
ਕੋਈ ਗੱਲ ਨਹੀਂ ਅੰਕਲ ਜੀ, ਪੈਸਿਆਂ ਦੀ ਕਿਹੜੀ ਗੱਲ ਆ, ਵੈਸੇ ਵੀ ਮੈਂ ਤਾਂ ਆਪ ਅਨਾਥ ਹਾਂ ਅਤੇ ਮੈਂ ਪੈਸੇ ਲੈ ਕੇ ਕਿਹਦੇ ਲਈ ਕਮਾਉਣੇ ਨੇ, ਕੀ ਕਰਨਾ ਪੈਸਿਆਂ ਦਾ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਵੀ ਤੁਹਾਡੇ ਮੁੰਡੇ ਨੂੰ ਠੀਕ ਕਰ ਸਕਾਂ।
ਠੀਕ ਹੈ ਬੇਟਾ, ਐਂ ਕਰੀ, ਕੱਲ੍ਹ ਨੂੰ ਸਵੇਰੇ ਆ ਜੀ। ਤੈਨੂੰ ਆਪਣੇ ਘਰ ਦਾ ਪਤਾ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਬੇਟਾ।
ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ।
ਤੈਨੂੰ ਘਰੇ ਛੱਡ ਕੇ ਆਵਾਂ ਮੈਂ?
ਹਾਂਜੀ, ਨਹੀਂ ਪਰ ਰਹਿਣ ਦਿਓ, ਉੱਥੇ ਤੁਹਾਨੂੰ ਪਤਾ ਤਾਂ ਹੈਗਾ ਵੀ ਆਸ਼ਰਮ 'ਚ ਜਾਣਾ ਮੈਂ।
ਹਾਂ, ਚਲੋ ਕੋਈ ਨਾ ਚਾ।
ਹਾਂਜੀ ਠੀਕ ਹੈ, ਤੁਸੀਂ ਫਿਕਰ ਨਾ ਕਰਿਓ, ਮੈਂ ਕੱਲ੍ਹ ਨੂੰ ਸਵੇਰੇ ਪਹੁੰਚ ਜੂੰਗੀ।
ਠੀਕ ਹੈ ਬੇਟਾ। ਹਾਂ, ਤੇ ਮੈਨੂੰ ਪੁੱਤ ਉਹ ਪੁਲ ਦੇ ਥੱਲੇ ਮਿਲੀ ਸੀ, ਮੈਂ ਉਹਨੂੰ ਬੁਲਾ ਕੇ ਸਾਰੀ ਗੱਲ ਦੱਸੀ ਤੇ ਵਿਚਾਰੀ ਕੁੜੀ ਇੰਨੀ ਸ਼ਰੀਫ ਸੀ ਨਾ, ਮੇਰੀ ਸਾਰੀ ਗੱਲ ਨਾ ਝੱਟ ਮੰਨ ਲਈ।
ਚਲੋ ਠੀਕ ਹੈ ਡੈਡੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕੁੜੀ ਨੂੰ ਪੁੱਛ ਲਿਆ ਵੀ ਉਹ ਤਿਆਰ ਹੈ?
ਹਾਂ ਸੰਦੀਪ, ਵੈਸੇ ਤਾਂ ਮੈਂ ਪੁੱਛਿਆ ਹੋਇਆ ਕੁੜੀ ਨੂੰ, ਤੇ ਜਿਸ ਹਿਸਾਬ ਨਾਲ ਦੋਵੇਂ ਬੈਠੇ ਗੱਲਾਂ ਕਰ ਰਹੇ ਨੇ, ਮੈਨੂੰ ਲੱਗਦਾ ਕੁੜੀ ਦੀ ਹਾਂ ਹੀ ਹੈ। ਬਾਕੀ ਜੇ ਤਾਂ ਕੋਈ ਵਹਿਮ ਦੂਰ ਕਰਨਾ ਹੈ, ਤਾਂ ਤੂੰ ਕਰ ਸਕਦਾ ਹੈ।
ਚਲੋ ਡੈਡੀ, ਮੈਂ ਤਾਂ ਕੀ ਵਹਿਮ ਦੂਰ ਕਰਨਾ, ਜੇ ਤੁਹਾਨੂੰ ਠੀਕ ਲੱਗਦਾ ਹੈ ਤਾਂ ਠੀਕ ਸਹੀ। ਚਲੋ ਮੈਂ ਚੱਲਦਾ ਫਿਰ।
ਸੰਦੀਪ ਪੁੱਤ।
ਹਾਂਜੀ ਡੈਡੀ।
ਮੇਰੀ ਗੱਲ ਸੁਣ, ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦੇ। ਵਿਆਹ ਆਪਾਂ ਪੂਰੇ ਢੋਲ ਢਮੱਕੇ ਨਾਲ ਕਰਾਂਗੇ, ਮੇਰੇ ਜੱਗੀ ਦਾ ਵਿਆਹ ਹੈ।
ਨਹੀਂ ਨਹੀਂ ਡੈਡੀ, ਆਪਾਂ ਨੇ ਰੋਲਾ ਨਹੀਂ ਪਾਉਣਾ ਹੈਗਾ। ਓਏ ਆਪਣਾ ਉੱਚਾ ਖਾਨਦਾਨ ਹੈ, ਆਪਣੀ ਪਿੰਡ 'ਚ ਕੀ ਇੱਜ਼ਤ ਰਹਿ ਜੂਗੀ? ਓਏ ਆਪਾਂ ਜੱਗੀ ਦਾ ਵਿਆਹ ਚੁੰਨੀ ਚੜਾਵੀ ਕਰਾਂਗੇ, ਕਿਸੇ ਨੂੰ ਪਤਾ ਨਾ ਲੱਗੇ, ਆਪਣੀ ਨੱਕ ਕੱਟੀ ਜਾਊ ਰਿਸ਼ਤੇਦਾਰੀ 'ਚ।
ਸੰਦੀਪ ਪੁੱਤ, ਬਾਕੀ ਮੇਰਾ ਤਾਂ ਜੀ ਕਰਦਾ ਵੀ ਮੈਂ ਜੱਗੀ ਦਾ ਵਿਆਹ ਪੂਰੇ ਢੋਲ ਢਮੱਕੇ ਨਾਲ ਕਰਾਂ। ਆਖਿਰ ਮਾਂ-ਬਾਪ ਦੇ ਵੀ ਕੋਈ ਸੁਪਨੇ ਹੁੰਦੇ ਨੇ।
ਡੈਡੀ, ਤੁਸੀਂ ਮੇਰੀ ਗੱਲ ਤਾਂ ਮੰਨਦੇ ਨਹੀਂ, ਆਹ ਗੱਲ ਤਾਂ ਮੰਨ ਲਓ, ਕਿਉਂ ਰੋਲਾ ਪਾਉਣਾ ਆਪਾਂ ਨੇ?
ਚੱਲ ਠੀਕ ਆ ਪੁੱਤ, ਜੇ ਤੂੰ ਕਹਿਣਾ ਹੈ, ਤਾਂ ਮੈਂ ਤੇਰੀ ਗੱਲ ਮੰਨ ਲੈਣਾ। ਠੀਕ ਆ?
ਠੀਕ ਹੈ, ਚਲੋ ਠੀਕ ਹੈ ਡੈਡੀ, ਮੈਂ ਜਾਣਾ।
ਹਾਂ ਠੀਕ ਹੈ। ਮੇਰਾ ਜੱਗੀ ਪੁੱਤ।
ਮੇਰੀ ਗੱਲ ਸੁਣੋ, ਹੁਣ ਬਹੁਤ ਗੱਲਾਂ ਹੋ ਗਈਆਂ, ਚਲੋ ਤੁਸੀਂ ਕਮਰੇ 'ਚ, ਮੈਂ ਦੁੱਧ ਗਰਮ ਕਰਕੇ ਲੈ ਕੇ ਆਉਂਦੀ ਹਾਂ ਤੁਹਾਡੇ ਲਈ।
ਠੀਕ ਆ।
ਚਲੋ, ਡੈਡੀ ਆ ਗਏ। ਆ ਜਾਓ ਡੈਡੀ ਜੀ, ਬੈਠ ਜਾਓ।
ਅਮਨ ਪੁੱਤ।
ਹਾਂਜੀ।
ਹੁਣ ਤੋਂ ਬਾਅਦ ਮੇਰਾ ਜੱਗੀ ਤੇਰਾ ਹੈ ਤੇ ਤੂੰ ਉਹਦਾ ਉਵੇਂ ਹੀ ਖਿਆਲ ਰੱਖਣਾ ਹੈ, ਜਿਵੇਂ ਪਹਿਲਾਂ ਰੱਖਦੀ ਹੁੰਦੀ ਸੀ।
ਠੀਕ ਹੈ ਡੈਡੀ ਜੀ।
ਤੇ ਪੁੱਤ, ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਸੀ ਪਹਿਲਾਂ ਵੀ ਮੈਂ ਜੱਗੀ ਨੂੰ ਖੁਸ਼ ਨਹੀਂ ਰੱਖ ਸਕਿਆ, ਪਰ ਹੁਣ ਮੈਨੂੰ ਇਸ ਗੱਲ ਦੀ ਪੂਰੀ ਖੁਸ਼ੀ ਹੈ ਕਿ ਜੱਗੀ ਤੇਰੇ ਆਉਣ ਤੋਂ ਬਾਅਦ ਬਹੁਤ ਖੁਸ਼ ਹੈ।
ਡੈਡੀ ਜੀ, ਜੇ ਦੇਖਿਆ ਜਾਏ ਤਾਂ ਜਿਹੜਾ ਕੁਝ ਵੀ ਜੱਗੀ ਨਾਲ ਹੋਇਆ, ਉਹ 'ਚ ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਉਹ ਤਾਂ ਸਿਚੁਏਸ਼ਨ ਹੀ ਇਦਾਂ ਦੀ ਹੋ ਗਈ ਸੀ ਕਿ ਨਾਰਮਲ ਇਨਸਾਨ ਨਾਲ ਵੀ ਇਹ ਕੁਝ ਹੋ ਸਕਦਾ।
ਹਾਂ ਅਮਨ ਪੁੱਤ, ਪਰ ਮੈਨੂੰ ਇਹ ਗੱਲ ਇਹਨੂੰ ਸਮਝਾਉਣੀ ਬਹੁਤ ਔਖੀ ਹੋ ਗਈ ਸੀ, ਪਰ ਜਿਸ ਤਰੀਕੇ ਨਾਲ ਤੈਂ ਇਹਨੂੰ ਸਮਝਾਇਆ ਨਾ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਨਾ ਤੈਨੂੰ ਕੁਝ ਦੇਣਾ ਚਾਹੁੰਦਾ।
ਆ ਲੈ ਪੁੱਤ, ਇਹ ਮੇਰਾ ATM card ਆ। ਤੈਨੂੰ ਜਿੰਨੇ ਪੈਸਿਆਂ ਦੀ ਲੋੜ ਹੋਈ, ਕੁਝ ਖਰੀਦਣਾ ਹੋਇਆ, ਕੋਈ ਕੱਪੜਾ ਲੀੜਾ, ਕੋਈ ਗਹਿਣਾ ਗੱਟਾ, ਕੁਝ ਖਾਣਾ ਪੀਣਾ ਹੋਇਆ ਨਾ, ਤੇ ਆਪਣੀ ਮਨਮਰਜ਼ੀ ਨਾਲ ਖਰਚਾ ਕਰੀ।
ਨਹੀਂ ਨਹੀਂ ਡੈਡੀ ਜੀ, ਹੁਣ ਤੱਕ ਤੁਸੀਂ ਸਾਰੀ ਜ਼ਿੰਮੇਵਾਰੀ ਨਿਭਾਉਂਦੇ ਆਏ ਹੋ ਤੇ ਅੱਗੇ ਵੀ ਤੁਸੀਂ ਨਿਭਾਓ। ATM ਤੁਸੀਂ ਆਪਣੇ ਕੋਲ ਹੀ ਰੱਖ ਲਓ।
ਨਾ ਪੁੱਤ, ਤੂੰ ਇਸ ਘਰ ਦੀ ਨੂੰਹ ਰਾਣੀ ਆ ਤੇ ਮੇਰੇ ਵੱਲੋਂ ਇਹ ਗਿਫਟ ਸਮਝ ਲੈ।
ਲੈ ਲਓ ਅਮਨ, ਡੈਡੀ ਦੇ ਰਹੇ ਨੇ ਨਾ ਤਾਂ ਲੈ ਲਓ।
ਲੈ ਲੈ ਪੁੱਤ।
Thank you daddy ਜੀ, ਤੁਸੀਂ ਮੈਨੂੰ ਇਸ ਲਾਇਕ ਸਮਝਿਆ।
ਠੀਕ ਆ ਅਮਨ, ਤੇ ਸਾਨੂੰ ਚਾਹ ਪਿਆ ਦੇ।
ਹਾਂਜੀ ਹਾਂਜੀ, ਮੈਂ ਇਹਨਾਂ ਵਾਸਤੇ ਦੁੱਧ ਗਰਮ ਕਰਨ ਜਾਣਾ ਹੀ ਸੀ, ਮੈਂ ਲੈ ਕੇ ਆਉਣੀ ਚਾਹ।
ਠੀਕ ਆ।
ਆਜੋ ਤੁਸੀਂ ਅੰਦਰ ਚਲੋ।
ਚਲੋ ਚੱਲੀਏ।
ਦੇਖ ਸੰਦੀਪ, ਕਿੰਨੀ ਸਿਆਣੀ ਆ ਆਪਣੀ ਨੂੰਹ ਰਾਣੀ। ਤੂੰ ਤਾਂ ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਦਾ ਸੀ।
ਕੋਈ ਗੱਲ ਨਹੀਂ ਡੈਡੀ, ਵਧੀਆ, ਜਦੋਂ ਤੁਸੀਂ ਸੋਚਦੇ ਹੋ ਚੰਗੀ ਸੋਚਦੇ ਹੋਵੋਗੇ।
ਹਾਂ ਪੁੱਤ।
ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਇਹਨੂੰ ਛੱਡੋ, ਤੁਸੀਂ ਹੁਣ ਵੱਡੇ ਹੋ ਗਏ, ਇਹ ਨਾ ਚੱਕਿਆ ਕਰੋ। ਆਹ ਫੜੋ ਦੁੱਧ ਤੇ ਆਹ ਦਵਾਈ ਖਾਓ ਤੇ ਆਪਣਾ ਪੈ ਜਾਓ ਆਰਾਮ ਨਾਲ। ਪੀ ਲਿਆ? ਲੈ ਫੜਾਓ ਮੈਨੂੰ। ਚਲੋ ਹੁਣ ਤੁਸੀਂ ਪੈ ਜਾਓ। ਪੈ ਜਾਓ, ਪੈ ਜਾਓ। ਅਸਲ ਸਹੀ ਕਰ ਲਓ, ਹੁਣ ਉੱਠਣਾ ਨਹੀਂ ਹੈਗਾ, ਠੀਕ ਹੈ? ਮੈਂ ਜਾਂਦੀ ਹਾਂ ਬਾਹਰ ਤੇ ਅੰਕਲ ਨੂੰ ਤੇ ਬਾਈ ਨੂੰ ਮੈਂ ਚਾਹ ਪਾਣੀ ਦੇ ਆਵਾਂ, ਠੀਕ ਹੈ? ਸੌਂ ਹਾਂ ਨਹੀਂ ਜਾਂਦੀ, ਜਦ ਮੈਂ ਤੁਹਾਨੂੰ ਕਹਿ ਤਾ ਸੌਂ ਜਾਓ।
ਅਮਨ, ਮੈਨੂੰ ਛੱਡ ਕੇ ਤਾਂ ਨਹੀਂ ਜਾਂਦੀ ਤੂੰ?
ਹੁਣ ਥੋੜੀ ਦਵਾਈ ਖਾਧੀ ਹੋਈ, ਆਰਾਮ ਨਾਲ ਸੌ ਜਾਓ। ਮੈਂ ਵੀ ਥੋੜੇ ਟਾਈਮ ਨੂੰ ਇੱਥੇ ਆ ਜਾਊਂ, ਠੀਕ ਹੈ?
ਠੀਕ ਹੈ।
ਹੂੰ।
ਅਮਨ ਬੇਟਾ।
ਹਾਂਜੀ ਡੈਡੀ ਜੀ, ਬੈਠ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੇਰੇ ਲਵੇ ਨਾ ਮੈਸੇਜ ਆਇਆ ਸੀ 50,000 ਦੀ ਐਂਟਰੀ ਦਾ। ਇੰਨੇ ਪੈਸੇ ਕਿੱਥੇ ਖਰਚੇ ਤੇ ਤੁਸੀਂ?
ਡੈਡੀ ਜੀ, ਉਹ ਥੋੜ੍ਹੇ ਜਿਹੇ ਨਾ ਮੇਰੇ ਪਰਸਨਲ ਖਰਚੇ ਸੀਗੇ ਤੇ ਮੈਂ ਉਹਦੇ 'ਤੇ ਲਗਾ ਤੇ।
ਅੱਛਾ, ਕੋਈ ਗੱਲ ਨਹੀਂ ਬੇਟਾ, ਮਾੜਾ ਜਿਹਾ ਧਿਆਨ ਨਾਲ ਖਰਚ ਕਰਿਆ ਕਰੋ, ਇੰਨਾ ਖਰਚਾ ਵੀ ਚੰਗਾ ਨਹੀਂ ਹੁੰਦਾ।
ਡੈਡੀ ਜੀ, ਮੈਂ ਕਿਹੜਾ ਕੋਈ ਬੱਚੀ ਹਾਂ ਤੇ ਮੈਨੂੰ ਤਾਂ ਪਤਾ ਹੀ ਆ ਮੈਂ ਖਰਚਾ ਕਰਨਾ ਤੇ ਕਿੱਥੇ ਕਰਨਾ ਤੇ ਕਿੱਥੇ ਨਾ। ਤੁਸੀਂ ਮੈਨੂੰ ਇੰਨਾ ਰੋਕ ਟੋਕ ਕਿਉਂ ਕਰ ਰਹੇ ਹੋ?
ਉਹ ਤਾਂ ਗੱਲ ਤੇਰੀ ਠੀਕ ਆ ਪੁੱਤ, ਪਰ 50,000 ਦੀ ਐਂਟਰੀ ਕੁਛ ਜ਼ਿਆਦਾ ਨਹੀਂ?
ਨਹੀਂ ਨਹੀਂ ਡੈਡੀ ਜੀ, ਤੁਹਾਨੂੰ ਲੱਗ ਰਿਹਾ, ਪਰ ਕੁਝ ਜ਼ਿਆਦਾ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ ਬੇਟਾ, ਮਾੜਾ ਜਿਹਾ ਦੇਖ ਕੇ ਖਰਚ ਕਰਿਆ ਕਰੋ, ਅੱਗੇ ਤੋਂ ਧਿਆਨ ਰੱਖਣਾ, ਠੀਕ ਆ?
ਹੂੰ, ਠੀਕ ਆ।
ਚੱਲ ਕੋਈ ਨਾ, ਬੱਚੇ ਨੇ, ਸਮਝ ਜਾਣਗੇ ਹੌਲੀ ਹੌਲੀ। ਹਾਂਜੀ ਹਾਂ, ਬਸ ਮੈਂ ਚੱਲਣ ਲੱਗਿਆ ਕਰੋ। ਅਮਨ।
ਹਾਂਜੀ ਡੈਡੀ ਜੀ।
ਤੂੰ ਆ ਕੱਪੜਿਆਂ 'ਚ ਕਿੱਥੇ ਗਈ ਸੀ?
ਮੈਂ ਕੋਈ ਕੰਮ ਗਈ ਸੀ।
ਕੰਮ ਗਈ ਸੀ ਤੂੰ? ਤੂੰ ਇਸ ਘਰ ਦੀ ਨੂੰਹ ਰਾਣੀ ਆ, ਆ ਕੱਪੜਿਆਂ 'ਚ ਬਾਹਰ ਜਾਂਦੀ ਸੋਹਣੀ ਲੱਗਦੀ ਆ?
ਕਿਉਂ, ਕੀ ਖਰਾਬੀ ਆ ਕੱਪੜਿਆਂ 'ਚ? ਦੁਨੀਆ ਪਾਉਂਦੀ ਆ, ਮੈਂ ਕਿਹੜਾ ਅਨੋਖੀ ਪਾਉਣ ਲੱਗੀ ਆ?
ਪੁੱਤ, ਇੱਜ਼ਤ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ।
ਅੱਛਾ, ਜਿਹੜੇ ਪਾਉਂਦੇ ਨੇ ਉਹ ਬੇਇੱਜ਼ਤੀ ਤੁਰੇ ਫਿਰਦੇ ਨੇ।
ਆ ਨਾਲੇ ਤੂੰ ਕੱਲ 50,000 ਦੀ ਐਂਟਰੀ ਮਾਰੀ ਸੀ ਤੇ ਅੱਜ ਲੱਖ ਦੀ। ਮੈਂ ਤੈਨੂੰ ਕੱਲ ਕਿੰਨਾ ਸਮਝਾਇਆ ਸੀ ਵੀ ਨਹੀਂ ਪੁੱਤ, ਵੀ ਦੇਖ ਕੇ ਖਰਚਾ ਕਰਿਆ ਕਰਦੇ ਨੇ, ਪਰ ਤੂੰ ਅੱਜ ਫੇਰ ਲੱਖ ਦੀ ਐਂਟਰੀ ਮਾਰਤੀ।
ਹਾਂ, ਮੈਨੂੰ ਚਾਹੀਦੇ ਸੀ ਪੈਸੇ, ਬਸ ਮੈਂ ਉੱਥੇ ਯੂਜ਼ ਕਰ ਲਏ।
ਨਾ ਇੰਨੇ ਪੈਸੇ ਕਿੱਥੇ ਵਰਤ ਲੈਂਦੇ ਨੇ?
ਡੈਡੀ ਜੀ, ਹੁਣ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੱਸਿਆ ਕਰਾਂ? ਮੈਂ ਵੀ ਇਹ ਘਰ ਦੀ ਨੂੰਹ ਆ ਤੇ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੀ ਹੈਗੀ।
ਉਹ ਮੈਂ ਵੀ ਤੇਰਾ ਬਾਪ ਵਰਗਾ ਹਾਂ, ਮੈਨੂੰ ਵੀ ਸਮਝਾਉਣਾ ਤੇਰਾ ਫਰਜ਼ ਹੈ।
ਅੱਛਾ, ਜੇ ਤੁਸੀਂ ਮੈਂ ਆਪਣੀ ਧੀ ਸਮਝਦੇ ਨਾ, ਮੇਰੇ ਤੋਂ ਕੱਲੀ ਕੱਲੀ ਚੀਜ਼ ਨਾ ਪੁੱਛਦੇ। ਕਿਹੜਾ ਪਿਓ ਆਪਣੀ ਧੀ ਨੂੰ ਪੁੱਛਦਾ ਵੀ ਹਾਂ ਇੰਨੇ ਪੈਸੇ ਤੂੰ ਕਿੱਥੇ ਲਾਏ ਨੇ, ਇੰਨੇ ਪੈਸੇ ਕਿੱਥੇ ਲਾਏ ਨੇ, ਵੀ ਕਿੱਥੇ ਗਈਆਂ? ਥੋੜੀ ਤਾਂ ਹੱਦ ਹੀ ਹੋਈ ਪਈ ਆ।
ਤੂੰ ਕੁਛ ਜ਼ਿਆਦਾ ਖਰਚਾ ਕਰ ਰਹੀ ਹੈ।
ਮੈਂ ਤਾਂ ਖਰਚਾ ਏਦਾਂ ਹੀ ਕਰੂੰਗੀ, ਬਾਕੀ ਹੁਣ ਤੁਸੀਂ ਦੇਖ ਲਓ ਤੁਸੀਂ ਅੱਗੇ ਕੀ ਕਰਨਾ।
ਇਹਦਾ ਤਾਂ ਰੰਗ ਰੂਪ ਬਦਲਦਾ ਹੀ ਜਾਂਦਾ ਹੈ। ਇਹ ਉਹੀ ਹੈ ਜਿਹਨੂੰ ਮੈਂ ਲੈ ਕੇ ਆਇਆ ਸੀ? ਇਹ ਤਾਂ ਬਿਲਕੁਲ ਹੀ ਬਦਲ ਗਈ। ਕਿਤੇ ਮੈਂ ਆਪਣੇ ਜੱਗੀ ਪੁੱਤ ਦੀ ਜ਼ਿੰਦਗੀ ਦੁਬਾਰਾ ਤਾਂ ਨਹੀਂ ਖਰਾਬ ਕਰ ਬੈਠਿਆ? ਕੋਈ ਨਾ ਕੋਈ ਹਿੱਲਾ ਤਾਂ ਕਰਨਾ ਹੀ ਪੈਣਾ ਹੈ।
ਕੀ ਗੱਲ ਡੈਡੀ, ਕਿਵੇਂ ਟੈਨਸ਼ਨ ਜਿਹੀ ਚ ਲੱਗਦੇ ਹੋ?
ਸੰਦੀਪ ਪੁੱਤ, ਘਰ ਦੇ ਹਾਲਾਤ ਆਪਣੇ ਕੁਝ ਠੀਕ ਨਹੀਂ ਲੱਗ ਰਹੇ। ਤੂੰ ਦੇਖਿਆ ਸੀ ਅਮਨ ਨੂੰ
ਹੂੰ।
ਮੇਰੇ ਨਾਲ ਕਿਵੇਂ ਬੋਲ ਕੇ ਗਈ ਆ? ਹੁਣ ਤਾਂ ਜੀਨ ਟੌਪ ਜਿਹਾ ਵੀ ਪਾਈ ਫਿਰਦੀ ਆ, ਤੇ ਆਪਣੇ ਘਰ 'ਚ ਇਹੋ ਜਿਹਾ ਕੁਝ ਪਹਿਲਾਂ ਕਦੀ ਨਹੀਂ ਹੋਇਆ ਸੀ। ਤੇ ਖਰਚੇ ਵੀ ਵੱਧ ਰਹੇ ਨੇ ਉਹਦੇ, ਕਦੇ 50,000 ਦੀ ਐਂਟਰੀ, ਕਦੇ ਲੱਖ ਦੀ ਐਂਟਰੀ।
ਉਹ ਡੈਡੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ ਵੀ ਇਹਦਾ ਖਾਨਦਾਨ ਚੈੱਕ ਕਰ ਲਓ। ਉਹ ਜੇ ਐਵੇਂ ਇਹ 50,000 ਦੀ ਕਦੇ ਲੱਖ ਦੀ ਐਂਟਰੀ ਮਾਰਨ ਲੱਗੀ, ਓਏ ਆਪਾਂ ਤਾਂ ਬਰਬਾਦ ਹੋ ਜਾਂਗੇ। ਓਏ ਆਪਾਂ ਕਿੱਥੇ ਜਾਵਾਂਗੇ? ਮੈਂ ਤਾਂ ਤੁਹਾਨੂੰ ਬਹੁਤ ਸਮਝਾਇਆ ਸੀ, ਪਰ ਤੁਸੀਂ ਮੇਰੀ ਇੱਕ ਗੱਲ ਨਹੀਂ ਮੰਨੀ। ਛੋਟਾ ਭਾਂਡਾ ਨਾ ਛੇਤੀ ਉਛਲਦਾ ਹੁੰਦਾ ਹੈ।
ਸੰਦੀਪ ਪੁੱਤ, ਮੈਂ ਤਾਂ ਯਾਰ ਜੱਗੀ ਦਾ ਫਾਇਦਾ ਹੀ ਸੋਚਿਆ ਸੀ, ਪਰ ਮੈਨੂੰ ਸਮਝ ਨਹੀਂ ਆ ਰਹੀ ਮੈਂ ਹੁਣ ਕਰਾਂ ਕੀ।
ਇਹ ਤਾਂ ਡੈਡੀ ਹੁਣ ਤੁਸੀਂ ਮਸਲੇ ਦਾ ਹੱਲ ਕਰ ਸਕਦੇ ਹੋ, ਦੇਖੋ ਕੀ ਕਰਨਾ ਹੈ। ਵੇਲਾ ਹਲੇ ਲੰਘਿਆ ਨਹੀਂ ਹੈਗਾ, ਜੇ ਸਾਂਭ ਸਕਦੇ ਹੋ ਤਾਂ ਸਾਂਭ ਲਓ।
ਬਾਕੀ ਮੈਨੂੰ ਐਂ ਲੱਗਦਾ ਪੁੱਤ, ਨਿਆਣੀ ਆ, ਚੱਲ ਹੌਲੀ ਹੌਲੀ ਆਪੇ ਸਮਝ ਜੂਗੀ। ਬਾਕੀ ਦੂਜੇ ਪਰਿਵਾਰ ਨੂੰ ਸਮਝਣ 'ਚ ਟਾਈਮ ਤਾਂ ਲੱਗਦਾ ਹੀ ਆ ਕੁੜੀ ਨੂੰ, ਹੌਲੀ ਹੌਲੀ ਆਪਣੇ ਪਰਿਵਾਰ 'ਚ ਰਚ ਮਿਚ ਜੂਗੀ ਤੇ ਫਿਰ ਸਾਰਾ ਕੁਝ ਠੀਕ ਹੋ ਜੂਗਾ।
ਚਲੋ ਠੀਕ ਹੈ ਡੈਡੀ, ਜਿਵੇਂ ਤੁਹਾਨੂੰ ਸਹੀ ਲੱਗਦਾ, ਪਰ ਮੇਰੀ ਗੱਲ ਤੇ ਤੁਸੀਂ ਗੌਰ ਜ਼ਰੂਰ ਕਰਿਓ, ਕਿਤੇ ਵੇਲਾ ਹੱਥੋਂ ਲੰਘ ਨਾ ਜਾਵੇ। ਮੈਂ ਚੱਲਦਾ।
ਸੰਦੀਪ ਪੁੱਤ, ਘਰਾਂ 'ਚ ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਚੱਲ ਕੋਈ ਨਹੀਂ, ਆਪੇ ਠੀਕ ਹੋ ਜੂ ਸਾਰਾ ਕੁਝ। ਜੱਗੀ ਪੁੱਤ, ਸੈਲਰ ਤੇ ਗੇੜਾ ਮਾਰਿਆ ਆਇਆ ਕਰ।
ਡੈਡੀ, ਮੈਂ ਵਗ ਜਾ ਕਰੂੰ, ਪਰ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਅਮਨ ਨੂੰ ਕੁਝ ਕਿਹਾ?
ਨਹੀਂ, ਮੈਂ ਤਾਂ ਨਹੀਂ ਕੁਝ ਕਿਹਾ।
ਉਹ ਮੇਰੇ ਨਾਲ ਗੁੱਸੇ ਆ।
ਡੈਡੀ ਜੀ, ਆਪ ਪੇਪਰ ਤੇ ਸਾਈਨ ਕਰਿਓ।
ਇਹ ਕਾਹਦੇ ਪੇਪਰ ਨੇ?
ਇਹ ਬਸ ਪੇਪਰ ਐਂ ਹੀ ਆ ਵੀ ਜਿੰਨੀ ਪ੍ਰਾਪਰਟੀ ਹੈ ਸਾਰੀ ਤੁਸੀਂ ਮੇਰੇ ਨਾਂ ਕਰਵਾ ਰਹੇ ਹੋ।
ਅਮਨ, ਇਹ ਕੀ ਕਹਿ ਰਹੀ ਹੈ ਤੂੰ? ਤੇਰਾ ਦਿਮਾਗ ਖਰਾਬ ਹੈ?
ਲੈ, ਇਹ 'ਚ ਦਿਮਾਗ ਖਰਾਬ ਕਰਨ ਵਾਲੀ ਕਿਹੜੀ ਗੱਲ ਹੈ? ਵੈਸੇ ਵੀ ਸਾਰਾ ਕੁਝ ਹੁਣ ਤੁਸੀਂ ਸਾਂਭ ਕੇ ਕੀ ਕਰੋਗੇ? ਤੁਹਾਡੀ ਹੁਣ ਉਮਰ ਹੋ ਰਹੀ ਆ, ਤੁਸੀਂ ਮੇਰੇ ਨਾਂ ਕਰਵਾ ਦਿਓ, ਫਿਰ ਕਿੱਡੀ ਕੁ ਗੱਲ ਆ।
ਅਮਨ, ਤੇਰੀ ਇਹ ਹਿੰਮਤ ਕਿਵੇਂ ਹੋਈ ਮੇਰੇ ਨਾਲ ਇਹ ਗੱਲ ਕਰਨ ਦੀ?
ਡੈਡੀ, ਤੁਸੀਂ ਕਰ ਦਿਓ ਸਾਈਨ ਨਾ। ਡੈਡੀ, ਪਲੀਜ਼ ਸਾਈਨ ਕਰ ਦਿਓ ਤੁਸੀਂ।
ਜੱਗੀ ਪੁੱਤ, ਤੂੰ ਬੌਲਾ ਹੋਇਆ? ਮੈਂ ਐਂ ਕਿਵੇਂ ਇਹਦੇ ਨਾਮ ਕਾਗਜ਼ ਕਰਾ ਦਿਆਂ? ਐਡੀ ਪ੍ਰਾਪਰਟੀ ਆ ਮੇਰੀ।
ਨਹੀਂ, ਅੱਛਾ, ਤੁਹਾਨੂੰ ਪ੍ਰਾਪਰਟੀ ਪਿਆਰੀ ਆ, ਆਪਣਾ ਪੁੱਤ ਪਿਆਰਾ ਨਹੀਂ ਹੈਗਾ? ਦੇਖ ਲਓ, ਮੈਂ ਜੇ ਇੱਕ ਵਾਰੀ ਘਰ ਚੋਂ ਚਲੀ ਗਈ ਨਾ, ਆ ਜਿਹੜਾ ਤੁਹਾਡਾ ਮੈਂਟਲ ਹੋਇਆ ਹੋਇਆ ਸੀ ਨਾ, ਇਹਨੂੰ ਮੈਂ ਠੀਕ ਤਾਂ ਕਰਤਾ, ਮੁੜ ਕੇ ਫਿਰ ਇਹਨੇ ਬਚਣਾ ਵੀ ਹੈ ਨਹੀਂ ਤੇ ਮੈਂ ਹੁਣੀ ਘਰ ਛੱਡ ਕੇ ਚਲੀ ਜਾਊਂਗੀ।
ਅਮਨ ਨਹੀਂ, ਡੈਡੀ, ਸਾਈਨ ਕਰ ਦਿਓ ਨਾ ਤੁਸੀਂ, ਅਮਨ ਚੱਲ ਜੂਗੀ। ਡੈਡੀ।
ਕਰੋ ਸਾਈਨ।
ਉਹ ਨਹੀਂ ਜੱਗੀ।
ਡੈਡੀ।
ਮੈਂ ਕਿਵੇਂ ਕਰਾ ਸਕਦਾ?
ਕਰ ਦਿਓ ਸਾਈਨ ਡੈਡੀ।
ਨਹੀਂ, ਇਹ ਨਹੀਂ ਹੋ ਸਕਦਾ।
ਅਮਨ ਸੱਚੀ ਵਗ ਜੂਗੀ।
ਤੁਸੀਂ ਸਾਈਨ ਕਰਨੇ ਕਿ ਨਹੀਂ ਕਰਨੇ?
ਨਹੀਂ, ਮੈਂ ਸਾਈਨ ਨਹੀਂ ਕਰ ਸਕਦਾ।
ਬਸ ਠੀਕ ਆ, ਠੀਕ ਆ ਜੱਗੀ, ਮੈਂ ਹੁਣ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਕਦੇ ਨਹੀਂ ਆਉਂਦੀ ਤੇ ਇਹਦੀ ਵਜ੍ਹਾ ਸਿਰਫ ਆ ਤੇਰਾ ਬਾਪ ਹੈ। ਤੂੰ ਮੈਨੂੰ ਕਹਿੰਦਾ ਸੀ ਨਾ ਵੀ ਜਿਹੜੇ ਜਿਹੜੇ ਤੇਰੇ ਕਲੋਜ਼ ਹੁੰਦੇ ਨੇ, ਇਹਨਾਂ ਨੂੰ ਉਹਨਾਂ ਨੇ ਤੇਰੇ ਤੋਂ ਖੋਹ ਲਿਆ, ਤਾਂ ਅੱਜ ਮੈਂ ਜਿਹੜੀ ਤੇਰੀ ਜ਼ਿੰਦਗੀ ਤੋਂ ਜਾ ਰਹੀ ਆ ਨਾ, ਉਹਦੇ ਜ਼ਿੰਮੇਵਾਰ ਵੀ ਇਹੀ ਨੇ।
ਨਾ ਅਮਨ, ਨਾ ਜਾ ਤੂੰ।
ਅਮਨ, ਅਮਨ!
ਡੈਡੀ, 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 ਕਰ ਦਿਓ ਨਾ ਸਾਈਨ, ਅਮਨ ਵਗ ਜੂਗੀ। ਡੈਡੀ, ਸਾਈਨ ਕਰ ਦਿਓ। ਡੈਡੀ, ਸਾਈਨ ਕਰ ਦਿਓ।
ਉਹ ਜੱਗੀ, ਮੈਂ ਕਿਵੇਂ ਸਾਈਨ ਕਰ ਦਿਆਂ ਯਾਰ?
ਕਰ ਦਿਓ ਡੈਡੀ, ਉਹ ਵਗ ਜੂਗੀ ਜਿਹੜੀ ਵੀ ਮੇਰੀ।
ਉਹ ਤੂੰ ਕਮਲਾ ਹੋਇਆ ਯਾਰ, ਐ ਕਿਵੇਂ ਸਾਈਨ ਕਰ ਦਿਆਂ ਮੈਂ?
ਡੈਡੀ, ਜਿਹਨੂੰ ਮੈਂ ਪਿਆਰ ਕਰਦਾ, ਤੁਸੀਂ ਉਹਨੂੰ ਕਿਉਂ ਖੋਹ ਲੈਂਦੇ ਹੋ? ਹੁਣ ਅਮਨ ਵੀ ਖੋਹ ਲਈ ਮੇਰੇ ਤੋਂ। ਡੈਡੀ, ਕਰ ਦਿਓ ਸਾਈਨ।
ਉਹ ਤੂੰ ਪਾਗਲ ਹੋਇਆ, ਪਾਗਲਾ?
ਪਾਗਲ ਕਿਹਾ ਮੈਨੂੰ ਡੈਡੀ? ਪਾਗਲ ਕਿਹਾ? ਬਾਕੀ।
ਡੈਡੀ।